ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਟੌਪ 10 ਬੁਲੇਟਿਨ ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਦੱਸਾਂਗੇ ਦੇਸ਼ ਦੁਨੀਆ ਦੀਆਂ 10 ਵੱਡੀਆਂ ਖਬਰਾਂ। ਬਾਪੂ ਸੂਰਤ ਸਿੰਘ ਖਾਲਸਾ ਦਾ ਹੋਇਆ ਦੇਹਾਂਤ, 91 ਸਾਲ ਦੀ ਉਮਰ ਦੇ ਵਿੱਚ ਲਿਆ ਆਖਰੀ ਸਾਹ। ਕੁਝ ਸਮਾਂ ਪਹਿਲਾਂ ਹੀ ਪਰਿਵਾਰ ਦੇ ਨਾਲ ਸ਼ਿਫਟ ਹੋਏ ਸੀ ਅਮਰੀਕਾ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ 51ਵਾਂ ਦਿਨ, ਪਾਣੀ ਪੀਣ ਦੇ ਵਿੱਚ ਵੀ ਹੋ ਰਹੀ ਹੈ ਦਿੱਕਤ। ਪਟਿਆਲਾ ਦੇ ਕਿਲਾ ਮੁਬਾਰਕ ਵਿਚਲਾ ਰਾਣੀਆਂ ਵਾਲਾ ਮਹਿਲ ਬਣਿਆ ਸ਼ਾਹੀ ਹੋਟਲ ਰਨਬਾਸ, ਸੀਐਮ ਮਾਨ ਅੱਜ ਕਰਨਗੇ ਸ਼ਾਨਦਾਰ ਉਦਘਾਟਨ। ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ 'ਚ ਮਨਾਇਆ ਗਿਆ ਹਰਿਮੰਦਰ ਸਾਹਿਬ ਦੇ ਨੀਂਹ ਪੱਥਰ ਦਾ ਦਿਹਾੜਾ, ਭਾਰਤ ਤੋਂ 500 ਸੰਗਤਾਂ ਦਾ ਵੱਡਾ ਜੱਥਾ ਪਹੁੰਚਿਆ। ਅੰਮ੍ਰਿਤਸਰ ਦੇ ਵਿੱਚ ਰੰਜਿਸ਼ ਦਾ ਨੰਗਾ ਨਾਚ, ਰੰਜਿਸ਼ ਦੇ ਚੱਕਰ 'ਚ ਬਜ਼ੁਰਗ ਨੂੰ ਕਾਰ ਨਾਲ ਕੁਚਲ ਕੇ ਕੀਤਾ ਮੌਤ ਦੇ ਹਵਾਲੇ। ਗੋਇੰਦਵਾਲ ਸਾਹਿਬ ਦੀ ਜੇਲ੍ਹ 'ਚੋਂ ਮੁੜ ਬਰਾਮਦ ਹੋਏ 16 ਮੋਬਾਈਲ ਫੋਨ ਅਤੇ ਅਫੀਮ, ਸੁਰੱਖਿਆ ਸਿਸਟਮ ਤੇ ਉੱਠ ਰਹੇ ਨੇ ਸਵਾਲ। ਮੋਹਾਲੀ ਦੇ ਵਿੱਚ ਝਗੜੇ ਨੇ ਲਿਆ ਭਿਆਨਕ ਰੂਪ, ਕੁੱਟ-ਕੁੱਟ ਕੇ ਵਿਅਕਤੀ ਦਾ ਕੀਤਾ ਕਤਲ। ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਕੇਜਰੀਵਾਲ ਤੇ ਸਿਸੋਦੀਆ ਤੇ ਚੱਲੇਗਾ ਮੁਕੱਦਮਾ, ਗ੍ਰਹਿ ਮੰਤਰਾਲੇ ਨੇ ਈਡੀ ਨੂੰ ਦਿੱਤੀ ਇਜਾਜ਼ਤ। ਮਹਾਕੁੰਭ ਦੇ ਵਿੱਚ ਸ਼ਾਹੀ ਇਸ਼ਨਾਨ ਤੋਂ ਬਾਅਦ ਦਿਲ ਦਾ ਦੌਰਾ ਪੈਣ ਕਾਰਨ ਐਨਸੀਪੀ ਆਗੂ ਮਹੇਸ਼ ਕੋਠੇ ਦੀ ਹੋਈ ਮੌਤ। ਪਤਾਲ ਲੋਕ ਅਦਾਕਾਰ ਜੈਦੀਪ ਅਲਾਵਤ ਦੇ ਪਿਤਾ ਦਾ ਦੇਹਾਂਤ, ਹਰਿਆਣਾ ਦੇ ਵਿੱਚ ਹੋਵੇਗਾ ਅੰਤਿਮ ਸੰਸਕਾਰ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਇੱਦਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ TV NRI। ਬਹੁਤ ਬਹੁਤ ਸ਼ੁਕਰੀਆ।